ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਪਨਵਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਵੀਰ ਉਹਨਾਂ ਦੇ ਘਰ ਦੇ ਪਸ਼ੂ ਆ, ਸਾਂਭ ਕੇ ਵੇਚਦੇ ਆ, ਕੋਈ ਵਪਾਰ ਦਾ ਕੰਮ ਨਹੀਂ ਆ ਵੀਰ ਜੀ। ਤੋਕੜ ਗੱਬਣ ਲਿਆਉਂਦੇ, ਬਾਕੀ ਸਾਂਭ ਕੇ ਵੀਰ ਹੋਣੀ, ਚਲੋ ਮਿਹਨਤ ਆ ਵੀਰ ਜੀ ਹਨਾ ਆਪਣੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾ ਵੀਰੇ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਵਧੀਆ ਚਾਹੀਦਾ ਵੀਰੇ।
ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਪਿੰਡ ਪਨਵਾ।
ਆਪਣਾ ਐਡਰੈਸ ਬੋਲ ਦਿਓ। ਠੀਕ ਆ ਵੀਰ ਜੀ।
ਹਾਂਜੀ, ਨੰਬਰ ਹੈਗਾ 77103 ਤੇ 83154।
ਹਾਂਜੀ, ਠੀਕ ਆ ਵੀਰੇ, ਠੀਕ ਆ।
ਹਾਂਜੀ
ਬਾਕੀ ਵੀਰ ਜੀ ਘਰ ਦੀ ਵੈੜ ਫਿਰ ਆ ਗਈ?
ਹਾਂਜੀ, ਇਹ ਆਪਾਂ ਤੋਕੜ ਲਿਆਂਦੀ ਤੇ ਤੋਕੜਾਂ ਕੱਪੜਾ ਲਿਆਂਦੇ ਆ ਤੇ ਸੱਜਣਾ ਕਰਕੇ ਦੇ ਦਈਦੀ ਆ।
ਅੱਛਾ ਜੀ, ਅੱਛਾ ਜੀ, ਤੋਕੜਾਂ ਗੱਭਣਾਂ ਲਿਆਉਂਦੇ ਤੇ ਸੱਜਣਾ ਮਤਲਬ ਕਿ।
ਹਾਂਜੀ, ਸੱਜਣਾ ਕਰਕੇ ਦੇ ਦਈਦੀ ਆ ਜੀ।
ਠੀਕ ਠੀਕ ਹੈ ਵੀਰ ਜੀ, ਠੀਕ ਹੈ, ਚਲੋ ਮਿਹਨਤ।
ਹਾਂਜੀ, ਬਾਕੀ ਇਹ ਪਰਸੋਂ ਦੀ ਸੂਈ ਜੇ ਤੇ 10 11 ਕਿਲੋ ਬੋਲਾ ਹੈਗਾ ਇਹਦੇ ਥੱਲੇ ਇਸ ਟਾਈਮ।
ਹਾਂਜੀ, ਵੇਖੋ ਵੀਰ ਜੀ, ਥਣ ਥੁਣ ਬਹੁਤ ਵਧੀਆ ਲੱਗਾ ਕਰਮ ਵਾਲੇ ਨੂੰ।
ਥਣ ਬਹੁਤ ਹੱਥ ਦੀ ਚਵਾਈ ਵਾਲਾ ਜੀ।
ਬਾਕੀ ਕੱਦ ਵਜਨ ਫੁੱਲ ਵੱਡੀ ਵੈੜ ਆ, ਛੋਟੀ ਵੈੜ ਆ ਨਹੀਂ।
ਹਾਂਜੀ, ਉਹਨੇ ਨਾਲੇ ਮਤਲਬ ਪੱਠੇ ਪੁੱਠੇ ਨਹੀਂ ਖਾਦੇ ਨੇ, ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂਜੀ
ਬਾਕੀ ਵੀਰੇ ਖੋਲ ਕੇ ਤੋਰ ਦਿਓ। ਦੇਖੋ ਵੀਰ ਜੀ, ਫੇਸ ਕੁਆਲਿਟੀ ਬਹੁਤ ਵਧੀਆ ਆ ਗਈ ਵੈੜ ਦੀ। ਬਾਕੀ ਫੁੱਲ ਵੱਡੀ ਵੈੜ ਆ।
ਹਾਂਜੀ ਹਾਂਜੀ।
ਆਇਓ ਵੀਰੇ, ਲੈ ਆਓ,
ਲਓ ਜੀ।
ਆਓ ਲੈ। ਫੁੱਲ ਵੱਡੀ ਵੈੜ ਆ, ਕੱਦ ਵਜਨ ਵਾਲੀ ਆ। ਬਾਕੀ ਦੁੱਧ ਦਾ ਚੰਗਾ ਕਰਮ ਵਾਲੀ ਚਵਾਈ ਜਾਊਗੀ।
ਹਾਂਜੀ
ਪਿੱਠ ਬੜੇ ਚੰਗੀ ਮਾਲਕ ਆ। ਦੇਖੋ ਵੀਰ ਜੀ ਵੱਛੀ ਆਹ ਬੱਚਾ ਆ ਗਿਆ ਫਿਰ ਹਨਾ ਵੀਰੇ ਮਗਰ।
ਹਾਂਜੀ, ਇਹ ਵੱਛਾ ਜੀ।
ਠੀਕ ਆ ਵੀਰ ਜੀ, ਬੱਚਾ ਆ ਗਿਆ। ਹੱਥ ਵੀਰ ਜੀ ਐ ਸੀਲ ਠੰਡੀ ਆ ਨਾ।
ਹਾਂ, ਪੂਰੀ ਸੀਲ ਠੰਡੀ ਹੈ। ਹਾਂਜੀ, ਜਿੱਦਾਂ ਮਰਜੀ ਆ,
ਵੇਖੋ ਵੀਰ ਜੀ, ਸੀਲ ਠੰਡੀ ਵੈੜ ਆ, ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ ਤੇ।
ਜਿੱਦਾਂ ਮਰਜੀ ਧਾਰਾਂ ਮਾਰੀ ਆ ਭਾਵੇਂ।
ਸਹੀ ਗੱਲ ਆ ਵੀਰੇ, ਥੋੜਾ ਜਿਹਾ ਕਰਦੀ ਹਨਾ ਉਹ ਬੱਚਾ ਲਾਓਗੇ ਫੇਰ।
ਹਾਂਜੀ, ਉਹ ਬੱਚਾ ਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ।
ਹਾਂਜੀ, ਤਾਜੀ
ਬਾਕੀ ਫਿਰ ਵੀਰ ਜੀ ਰੇਟ ਇਹਦਾ ਛੋਟਾ ਜਿਹਾ ਹੀ,
ਡੇਢ ਲੋਕੀ ਤੇ 50 55,000 ਪਾਉਂਦੇ ਨੇ ਇਹੋ ਜਿਹੀ ਵੱਛੀ ਦਾ।
ਇਹ ਤੇ ਗੱਲ ਹੈਗੀ ਵੀਰੇ, ਵੱਡੀ ਵੈੜ ਆ।
ਹਾਂਜੀ, ਕੱਦ ਬੜਾ ਫੁੱਲ ਕੱਦ ਆ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਬਾਕੀ ਵੇਖੋ ਹਾਂਜੀ, ਦੱਸੋ ਤੁਹਾਨੂੰ ਕਿੰਨੇ ਦਈਏ ਫਿਰ?
ਆਪਾਂ ਜਾਇਜ਼ ਹੀ ਭਰ ਦੇਣੀ ਆ ਵੀਰ ਜੀ। ਛੋਟਾ ਜਿਹਾ ਜਿਹੜਾ ਮੁੱਲ ਇੱਕੋ ਵਾਰੀ ਆ ਨਾ, ਜੈਸ ਨੋ ਜੀ ਕਰਕੇ ਥੋੜੀ ਬਹੁਤੀ ਛੋਟ ਛਾਟ ਕਰ ਦਿਓ,
ਹਾਂਜੀ, ਦੇ ਦਈਏ 45,000 ਦੀ?
ਕਰ ਦਿਓ ਹੋਰ ਥੋੜੀ ਬਹੁਤੇ ਮਾਨਤਾਨ।
ਨਹੀਂ, ਚਲੋ 1000 ਛੱਡ ਦਾਂਗੇ, 44,000 ਦੀ ਜੈਸ ਨੋ ਜੀ, 44,000 ਦੀ।
44,000 ਦੀ ਜੈਸ ਨੋ।
ਹਾਂਜੀ,
ਚਲੋ ਠੀਕ ਹੈ ਵੀਰ ਜੀ। ਬਾਕੀ ਵੀਰ ਭਰਾ ਜੇ ਕੋਈ
ਬਾਕੀ ਦੰਦ ਦੁੰਦ ਦੇ 6 ਦੰਦ ਜੇ ਛਿੱਗੀ ਏ।
ਠੀਕ ਹੈ ਵੀਰੇ।
ਹਾਂਜੀ
ਬਾਕੀ ਵੀਰ ਭਰਾ ਕੋਈ ਫੋਨ ਲਾਊਗਾ, ਚਲੋ ਖਾਲੀ ਨਾ ਮੋੜਿਓ ਚੰਗਾ।
ਹਾਂਜੀ, ਕੱਲ ਨਹੀਂ ਮੋੜ ਕੋਈ ਨਹੀਂ ਕਰ ਸਕਦਾ।
ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।